ਕਿ ਸੁਖਪਾਲ ਸਿੰਘ ਖਹਿਰਾ ਲੋਕ ਮਸਲਿਆਂ ਤੇ ਲੜਦਾ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੜਦਾ ਹੈ। ਇਸ ਕਾਰਨ ਕਰਕੇ ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇੱਕ ਬਾਬੁਲੰਦ ਆਵਾਜ਼ ਜੋ ਲੋਕ ਹਿੱਤ 'ਚ ਉੱਠਦੀ ਹੈ ਤੇ ਉਸ ਨੂੰ ਅਸੀਂ ਡਟ ਕੇ ਵੋਟ ਪਾਈਏ। ਔਰ ਬਹੁਤ ਵੱਡੇ ਮਾਰਜਨ 'ਚ, ਜਿੰਨੀਆਂ ਚਾਰ ਪੰਜ ਰਿਪੋਰਟਾਂ ਆਫੀਸ਼ੀਅਲ ਮੈਂ ਦੇਖੀਆਂ, ਆਪਣਾ ਮੋਰ ਦੈਨ ਦੋ ਲੱਖ ਤੋਂ ਵੱਧ ਵੋਟ ਦੇ ਉੱਤੇ ਸੁਖਪਾਲ ਖਹਿਰਾ ਇਸ ਸੀਟ ਤੇ ਜਿੱਤ ਰਿਹਾ ਹੈ। ਇੰਡੀਆ ਅਲਾਇੰਸ ਇਹ ਵੀ ਸਾਰਿਆਂ ਥਾਵਾਂ ਤੇ ਤਕਰੀਬਨ ਹੁਣ ਤਾਂ ਜਿਵੇਂ ਕਹਿੰਦੇ ਆ, ਡੁੱਬਦਾ ਕੀ ਨਹੀਂ ਕਰਦਾ ਜਾਂ ਮਰਦਾ ਕੀ ਨਹੀਂ ਕਰਦਾ, ਹੁਣ ਤਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬੀਜੇਪੀ ਵਾਲੇ ਕਰਦੇ ਆ, ਜਿਵੇਂ ਕਹਿੰਦੇ ਨੇ ਵੀ ਆਖਰੀ ਸਾਹਾਂ ਤੇ ਪਾਰਟੀ ਪਈ ਹੈ, ਤੇ ਉਹਨਾਂ ਨੂੰ ਪਤਾ ਲੱਗ ਗਿਆ ਉਹਨਾਂ ਨੂੰ ਵੀ ਸਾਡਾ ਵੀ ਹੁਣ ਵਜੂਦ ਖਤਮ ਹੈ। ਹੁਣ ਆਮ ਆਦਮੀ ਪਾਰਟੀ ਖੜੀ ਹੈ ਤੇ ਮੈਂ ਹੁਣ ਇਹੀ ਕਹਿ ਰਹੀ ਸਾਰਿਆਂ ਨੂੰ, ਮੈਂ ਕਿਹਾ ਪਵਾ ਲਓ ਵੋਟਾਂ, ਜਿਹਨੇ ਪਾਉਣੀਆਂ ਹੋਣੀਆਂ ਸਾਨੂੰ ਹੀ ਆ, ਤੁਹਾਨੂੰ ਤੁਹਾਡੀਆਂ ਵੀ ਆਮ ਦੀਆਂ, ਚਾਹੇ ਉਹ ਕਿਸੇ ਥਾਂ ਤੇ ਵੀ ਹੈਗਾ। ਅਲਾਇੰਸ ਬਹੁਤ ਵੱਡੇ ਤਰੀਕੇ ਨਾਲ ਆ ਰਿਹਾ ਹੈ। ਇਹ 'ਚ ਸਭ ਤੋਂ ਵੱਡਾ ਜਿਹੜਾ ਅਸਰ ਤੇ ਰੋਲ ਹੈ ਰਾਹੁਲ ਗਾਂਧੀ ਜੀ ਦੀ ਜਿਹੜੀ ਭਾਰਤ ਜੋੜੋ ਯਾਤਰਾ ਤੋਂ ਸ਼ੁਰੂ ਹੋਇਆ। ਦੇਸ਼ ਦੇ ਵਾਸਤੇ ਅੱਜ ਜੋ ਹਿੱਤ ਵਿੱਚ ਹੈ, ਲੋਕ ਬੜੇ ਸਮਝਦਾਰ ਹੈ, ਮੀਡੀਆ ਵੀ, ਸਾਰੇ ਲੋਕ ਜਾਣਦੇ ਹੈਗੇ ਨੇ। ਦੇਸ਼ ਦੇ ਹਿੱਤ ਵਿੱਚ ਇਹੀ ਫੈਸਲਾ ਕੀਤਾ ਸਾਰੇ, ਜਿੱਥੇ ਵੋਟਾਂ ਪੈ ਚੁੱਕੀਆਂ, ਜਿੱਥੇ ਅੱਜ ਪੈ ਰਹੀਆਂ ਨੇਗੀਆਂ, ਕਿ ਕਾਂਗਰਸ ਹੀ ਅਲਟਰਨੇਟਿਵ ਹੈ ਦੇਸ਼ ਨੂੰ ਬਚਾਉਣ ਦਾ, ਸੰਵਿਧਾਨ ਨੂੰ ਬਚਾਉਣ ਦਾ, ਤੇ ਜਿਹੜੇ ਖਤਰੇ ਦੇ ਬੱਦਲ ਬੀਜੇਪੀ ਰਾਹੀਂ ਮੰਡਲਾ ਰਹੇ ਨੇ ਉਹਨਾਂ ਚੋਂ ਆਪਣੇ ਆਪ ਨੂੰ ਨਿਖਰ ਕੇ ਆਪਣੇ ਦੇਸ਼ ਨੂੰ ਕੱਢਣ ਦਾ। ਇਸ ਲਈ ਸਾਰਿਆਂ ਥਾਵਾਂ ਤੇ ਇੰਨਾ ਆਭਾਰ ਹੈ ਕਾਂਗਰਸ ਦਾ, ਮੈਂ ਹੈਰਾਨ ਆ, ਮੈਂ ਵੀ ਨਹੀਂ ਸੋਚਦੀ ਸੀ, ਹਰ ਥਾਵਾਂ ਤੇ ਰਿਪੋਰਟਾਂ ਆ ਰਹੀਆਂ। ਤੇ ਆਪਣੇ ਐਸ ਸੀਟ ਦੇ ਉੱਪਰ ਵੀ ਇੱਕ ਕਾਂਗਰਸ ਦੇ ਵੀ ਲੋਕ ਸਾਡੇ ਜਿਹੜੇ ਹੈਗੇ ਨੇ ਉੱਭਰ ਕੇ ਤੜਕੇ ਦੇ ਪਏ ਵੇ ਆ, ਐਨ ਪਿੱਛੇ ਆਪਣੀਆਂ ਡਿਊਟੀਆਂ ਸਾਂਭ ਰਹੇ ਆ, ਟੁੱਟ ਕੇ ਪਏ ਆ, ਲਗਨ ਨਾ ਪਏ ਆ। ਲੇਕਿਨ ਇਸ ਤੋਂ ਇਲਾਵਾ ਕੁਛ ਜਿਹੜੇ ਨਾਨ ਪੋਲੀਟੀਕਲ ਲੋਕ ਹੈ, ਕਾਮਨ ਜਿਵੇਂ ਆਪਾਂ ਕਹਿੰਦੇ ਹਾਂ, ਉਹ ਲੋਕ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਕਾਂਗਰਸ ਪਾਰਟੀ ਸੁਖਪਾਲ ਸਿੰਘ ਖਹਿਰਾ ਨੂੰ ਵੋਟ ਪਾ ਰਹੇ ਹੈ, ਕਿਉਂਕਿ ਉਹਨਾਂ ਨੇ ਜੋ ਟ੍ਰੇਲਰ ਦੇਖਿਆ ਕਿ ਸੁਖਪਾਲ ਸਿੰਘ ਖਹਿਰਾ ਲੋਕ ਮਸਲਿਆਂ ਤੇ ਲੜਦਾ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੜਦਾ ਹੈ। ਇਸ ਕਾਰਨ ਕਰਕੇ ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇੱਕ ਬਾਬੁਲੰਦ ਆਵਾਜ਼ ਜੋ ਲੋਕ ਹਿੱਤ 'ਚ ਉੱਠਦੀ ਹੈ ਤੇ ਉਸ ਨੂੰ ਅਸੀਂ ਡਟ ਕੇ ਵੋਟ ਪਾਈਏ। ਔਰ ਬਹੁਤ ਵੱਡੇ ਮਾਰਜਨ 'ਚ, ਜਿੰਨੀਆਂ ਚਾਰ ਪੰਜ ਰਿਪੋਰਟਾਂ ਆਫੀਸ਼ੀਅਲ ਮੈਂ ਦੇਖੀਆਂ, ਆਪਣਾ ਮੋਰ ਦੈਨ ਦੋ ਲੱਖ ਤੋਂ ਵੱਧ ਵੋਟ ਦੇ ਉੱਤੇ ਸੁਖਪਾਲ ਖਹਿਰਾ ਇਸ ਸੀਟ ਤੇ ਜਿੱਤ ਰਿਹਾ ਹੈ, ਨੰਬਰ ਇੱਕ। ਨੰਬਰ ਦੋ, ਜਿਵੇਂ ਇੰਡੀਆ ਦੀ ਮੈਂ ਗੱਲ ਕੀਤੀ ਹੈ, ਇੰਡੀਆ ਅਲਾਇੰਸ ਇਹ ਵੀ ਸਾਰਿਆਂ ਥਾਵਾਂ ਤੇ ਤਕਰੀਬਨ ਹੁਣ ਤਾਂ ਜਿਵੇਂ ਕਹਿੰਦੇ ਆ, ਡੁੱਬਦਾ ਕੀ ਨਹੀਂ ਕਰਦਾ ਜਾਂ ਮਰਦਾ ਕੀ ਨਹੀਂ ਕਰਦਾ, ਹੁਣ ਤਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬੀਜੇਪੀ ਵਾਲੇ ਕਰਦੇ ਆ, ਜਿਵੇਂ ਕਹਿੰਦੇ ਨੇ ਵੀ ਆਖਰੀ ਸਾਹਾਂ ਤੇ ਪਾਰਟੀ ਪਈ ਹੈ, ਤੇ ਉਹਨਾਂ ਨੂੰ ਪਤਾ ਲੱਗ ਗਿਆ ਉਹਨਾਂ ਨੂੰ ਵੀ ਸਾਡਾ ਵੀ ਹੁਣ ਵਜੂਦ ਖਤਮ ਹੈ, ਕਿਉਂਕਿ ਸਾਰਿਆਂ ਥਾਵਾਂ ਤੇ ਅੱਜ ਜਿਹੜੇ ਵੀ ਲੋਕ ਹੈ ਉਹ ਸਮਝ ਚੁੱਕੇ ਹੈਗੇ ਨੇ, ਦੇਖ ਚੁੱਕੇ ਹੈਗੇ ਨੇ ਕਿ ਇਹ ਜਿਹੜੀਆਂ ਹੈਗੀਆਂ, ਕਿਉਂਕਿ ਜਿਵੇਂ ਇੱਥੇ ਹੁਣ ਆਮ ਆਦਮੀ ਪਾਰਟੀ ਖੜੀ ਹੈ ਤੇ ਮੈਂ ਹੁਣ ਇਹੀ ਕਹਿ ਰਹੀ ਸਾਰਿਆਂ ਨੂੰ, ਮੈਂ ਕਿਹਾ ਪਵਾ ਲਓ ਵੋਟਾਂ, ਜਿਹਨੇ ਪਾਉਣੀਆਂ ਹੋਣੀਆਂ ਸਾਨੂੰ ਹੀ ਆ, ਤੁਹਾਨੂੰ ਤੁਹਾਡੀਆਂ ਵੀ ਆਮ ਦੀਆਂ, ਚਾਹੇ ਉਹ ਕਿਸੇ ਥਾਂ ਤੇ ਵੀ ਹੈਗਾ। ਅਲਾਇੰਸ ਬਹੁਤ ਵੱਡੇ ਤਰੀਕੇ ਨਾਲ ਆ ਰਿਹਾ ਹੈ। ਇਹ 'ਚ ਸਭ ਤੋਂ ਵੱਡਾ ਜਿਹੜਾ ਅਸਰ ਤੇ ਰੋਲ ਹੈ ਰਾਹੁਲ ਗਾਂਧੀ ਜੀ ਦੀ ਜਿਹੜੀ ਭਾਰਤ ਜੋੜੋ ਯਾਤਰਾ ਤੋਂ ਸ਼ੁਰੂ ਹੋਇਆ ਤੇ ਅੱਜ ਲੋਕਾਂ ਦੀ ਨਿਗਾਹ ਵਿੱਚ ਆ ਗਿਆ ਕਿ ਇੱਕ ਵਧੀਆ ਦਲੇਰ, ਨਿਰਪੱਖ, ਜਿਹੜਾ ਆਪਣਾ ਅਹੁਦਿਆਂ ਦਾ ਲਾਲਚੀ ਨਹੀਂ, ਲੋਕਾਂ ਲਈ ਲੜਨ ਵਾਲਾ ਨਹਿਰੂ ਗਾਂਧੀ ਪਰਿਵਾਰ ਦਾ ਨੌਜਵਾਨ ਹੈ, ਜਿਹੜਾ ਜਿਹੜਾ ਆਪਣਾ ਦਿੱਖ ਬਣ ਗਿਆ, ਲੋਕਾਂ ਦੀ ਖਿੱਚ ਬਣ ਗਿਆ ਰਾਹੁਲ ਗਾਂਧੀ, ਉਸ ਕਰਕੇ ਵੋਟਾਂ ਆ ਰਹੀਆਂ।
ਜੀ, ਅੱਤ ਦੀ ਗਰਮੀ ਦੇ ਵਿੱਚ ਵੋਟਰ ਆ ਰਹੇ ਨੇ ਲਗਾਤਾਰ, ਕੀ ਕਹਿਣਾ ਚਾਹੋਗੇ ਵੀ ਇੰਨੀ ਗਰਮੀ ਦੇ ਵਿੱਚ ਬਾਵਜੂਦ ਵੀ?
ਮੈਂ ਤਾਂ ਧੰਨਵਾਦ ਕਰਦੀ ਹਾਂ ਕਿ ਅੱਜ ਵੀ ਸਾਡੇ ਲੋਕਾਂ ਨੂੰ ਅਹਿਸਾਸ ਹੈ ਕਿ ਸਾਡੀ ਸੰਵਿਧਾਨਿਕ ਡਿਊਟੀ ਔਰ ਸਾਡਾ ਸੰਵਿਧਾਨ, ਸਾਡੀ ਇਹ ਵੋਟ ਦਾ ਹੱਕ ਜਿਹੜਾ ਹੈਗਾ ਉਹਨੂੰ ਕਾਇਮ ਰੱਖਣ ਵਾਸਤੇ ਜੇ ਕਾਂਗਰਸ ਪਾਰਟੀ ਆਪਣੇ ਸਾਥੀਆਂ ਨਾਲ, ਅਲਾਇੰਸ ਨਾਲ ਇੰਡੀਆ ਗਠਬੰਧਨ ਲੜ ਰਿਹਾ, ਤਾਂ ਇਸ ਕਰਕੇ ਕਿ ਜੇ ਵੋਟ ਦਾ ਹੱਕ ਰਹੂਗਾ ਤਾਂ ਹੀ ਹੈ। ਵੋਟ ਦਾ ਹੱਕ ਉਹ ਸੰਵਿਧਾਨ ਵਿੱਚੋਂ ਕੁਛ ਅਮੈਂਡਮੈਂਟਾਂ ਕਰਕੇ ਕਹਿ ਚੁੱਕੇ ਹੈ, ਇੱਕ ਦੇਸ਼ ਇੱਕ ਮੁਲਕ ਇੱਕ ਫਲਾਨਾ, ਉਹ ਸਾਰਾ ਕੁਛ ਇਸ਼ਾਰੇ ਕਰਦੇ ਹੈ ਕਿ ਉਹ ਵੋਟਾਂ ਦਾ ਹੱਕ ਖਤਮ ਕਰਨਾ ਚਾਹੁੰਦੇ ਤਾਂ ਕਿ ਲੋਕਾਂ ਤੱਕ ਲੋੜ ਨਾ ਪਵੇ ਜਾਣ ਦੀ, ਤੇ ਜੇ ਲੋਕਾਂ ਕੋਲ ਵੋਟ ਦਾ ਹੀ ਹੱਕ ਨਹੀਂ ਰਹਿੰਦਾ ਤਾਂ ਕਿਸੇ ਨੇ ਨਹੀਂ ਪੁੱਛਣਾ ਉਹਨਾਂ ਨੂੰ। ਇਸ ਕਰਕੇ ਅੱਜ ਸਾਰੇ ਲੋਕ ਉੱਠ ਕੇ ਇਸ ਕਰਕੇ ਕਿ ਕਾਂਗਰਸ ਪਾਰਟੀ ਸਾਨੂੰ ਬਚਾਉਣ ਲੱਗੀ ਹੈ ਇਸ ਮੋਦੀ ਉਹਨਾਂ ਦੀ ਮਾੜੀ ਨੀਅਤ ਤੋਂ, ਬੀਜੇਪੀ ਦੀ ਮਾੜੀ ਨੀਅਤ ਤੋਂ, ਜਿਹਦੇ ਨਾਲ ਵੋਟ ਦਾ ਹੱਕ, ਸੰਵਿਧਾਨ ਸਾਰਾ ਕੁਝ ਖਤਮ ਕਰਕੇ ਆਪਣੀ ਪਾਵਰ ਹੱਥ 'ਚ ਲੈਣਾ ਚਾਹੁੰਦੇ ਆ। ਇਸ ਕਰਕੇ ਲੋਕ ਉੱਠੇ ਹੈ ਕਿ ਜਿਹੜੇ ਸਾਡੇ ਲਈ ਬਚਾਉਣ ਵਾਸਤੇ ਅੱਗੇ ਉੱਠੇ ਹੈ ਕਾਂਗਰਸ ਪਾਰਟੀ ਵਾਲੇ ਜਾਂ ਇੰਡੀਆ ਅਲਾਇੰਸ ਵਾਲੇ, ਅਸੀਂ ਉਹਨਾਂ ਦੇ ਨਾਲ ਖੜ੍ਹ ਕੇ ਆਪਣੇ ਲਈ ਆਪਣੀ ਲੜਾਈ ਆਪ ਲੜੀ ਹੈ।